ਪਿੰਡ ਦਾ ਨਾਂ ਨਿੱਕਾ ਚੌੜਾ, ਇਹ ਮਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਹੁਣ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਜ ਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਏ ਬਾਈ
ਬਚਾਉਣ ਗਿਆ ਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ, ਕੀ ਨਾਮ ਹੈ?
ਛੱਡ ਬੈਠਾ। ਐਂ ਗੁਰਦੀਪ ਸਿੰਘ, ਮਕੰਦਪੁਰ।
ਤੇ ਪਿੰਡ? ਮੁਕੰਦਪੁਰ।
ਹਾਂਜੀ
ਸੋ ਇਹ ਬਚਾਉਣ ਵਾਸਤੇ ਗਏ ਸੀ ਇਹਨਾਂ ਨੂੰ?
ਹਾਂਜੀ, ਬਚਾਉਣ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਸੋ ਉਮਰ ਕਿੰਨੀ ਕੁ ਇਹਨਾਂ ਦੀ ਲਗਭਗ?
ਉਮਰ ਉਹ ਲਾ ਲਓ ਚਾਹੇ ਪੰਤਾਲੀ ਦੀ ਹੋਣੀ ਹੈ, ਚਾਲੀ ਏਰੀਆ।
ਪੰਤਾਲੀ ਦੇ ਕਰੀਬ ਹੈਗੀ। ਤੇ ਇਹ ਇੱਥੇ ਕੀ ਆਪਣੇ ਖੇਤਾਂ ਖੂਤਾਂ ਚ ਆਏ ਦੇ ਸੀ ਜਾਂ ਕੋਈ?
ਆਹ ਖੇਤ ਇਹਨਾਂ ਦੇ ਅਗਲੇ ਬੰਨੇ ਨੇ, ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਵਹਿੰਦੇ ਬੰਦੇ ਬਚਾਉਂਦੇ ਕਿਤੇ ਹਿਸਾਬ ਨਾਲ, ਤੇ ਬਾਕੀ ਪਤਾ ਨਹੀਂ
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਹਾਂਜੀ।
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ, ਤੇ ਉਹ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠੇ।
ਉਹ ਤੇ ਆਪਣਾ ਬਚਾਉਣ ਦਾ ਹੀ ਲੱਗ।
ਨਾ ਸੋ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਅਜੀਤ ਸਿੰਘ, ਸਰਪੰਚ ਜੱਗੂਵਾਲ। ਇੱਕ ਆ ਪਹਿਲਾਂ ਆਪਣੀ ਪੈਲੀ ਵੱਲ ਆਇਆ ਸੀਗਾ ਤੇ ਉਹ ਲੱਗਾ ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਾਨਾ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਅ, ਮਤਲਬ ਡੁੱਬ ਗਿਆ।
ਜੀ।
ਗੁਰਦੀਪ ਸਿੰਘ ਸਾਨਾ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨਾ ਕੁ ਸਮਾਂ ਹੋ ਗਿਆ ਘਟਨਾ ਹੋਏ ਦੇ?
ਇਹ ਇੱਕ ਤਕਰੀਬਨ ਦੋ ਘੰਟੇ ਹੋ ਗਏ ਨੇ।
ਦੋ ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨੇਹਾ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।
ਉਹ ਫੋਕਲ ਪੈਣ ਲੱਗੇ ਪੱਪੂ।
ਜੀ ਕੀ ਘਟਨਾ ਹੋਈ ਹੈ ਜੀ?
ਮੈਂ ਅੱਜ ਥਾਣਾ ਹਾਜ਼ਰ ਸੀ, ਐਸਆਈ ਬਲਵਿੰਦਰ ਸਿੰਘ, ਥਾਣਾ ਸਦਰ ਚ। ਉੱਥੇ ਇੱਕ ਸੌ ਬਾਰਾਂ ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅੜੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈਲੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ ਵੀ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ।
ਕਿੰਨੇ ਜਾਣੇ ਸੀ ਟੋਟਲ ਜਿਹੜੇ?
ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ, ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਕਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ, ਉਹ ਵੀ ਨਹੀਂ ਗਾ ਲੱਭ ਰਿਹਾ।
ਹੂੰ।
ਟੋਟਲ ਦੋ।
ਸੋ ਜਿਹੜੇ ਸ਼ਖਸ ਡਿੱਗੇ ਉਹਨਾਂ ਦਾ ਨਾਮ ਕੀ ਹੈ ਤੇ ਪਿੰਡ ਕਿਹੜਾ ਉਹਨਾਂ ਦਾ?
ਹਾਂ, ਜਿਹੜਾ ਪਹਿਲਾਂ ਡਿੱਗਾ ਉਹਦਾ ਨਾਂ ਹੈ ਗੁਰਦੀਪ ਸਿੰਘ, ਪੁੱਤਰ ਗੁਲਜ਼ਾਰ ਸਿੰਘ, ਉਮਰ ਕਿੰਨੀ ਹੈਗੀ ਆ ਕੋਈ ਪੰਤਾਲੀ ਛਿਆਲੀ ਸਾਲ, ਪਿੰਡ ਵਾਸੀ ਹੈਗਾ ਮੁਕੰਦਪੁਰ ਦਾ।
ਉਹ- ਜੀ।
ਦੂਜਾ ਜਿਹੜਾ ਨੂੰ ਲੱਭਣ ਲੱਗਾ ਸੀ ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੀ ਆ। ਇਹ ਪਿੰਡ ਹੈਗਾ ਵਾ ਆਪਣੇ ਅਹ, ਜੱਗੂ ਅਹ, ਜੱਗੂਵਾਲ ਦਾ
ਚੱਗੂਆ। ਸੋ ਇਹ ਕਿਹੜਾ ਏਰੀਆ ਜਿਹੜਾ ਪੈ ਜਾਂਦਾ, ਕੀ ਹੈ?
ਏਰੀਆ। ਜੇ ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ।
ਨਹੀਂ, ਇਹ ਨਹਿਰ ਹੈ ਜਾਂ ਕੀ ਹੈਗਾ, ਇਹਦੇ ਬਾਰੇ ਕੁਝ ਪਤਾ ਲੱਗ ਪਿਆ?
ਹਾਂਜੀ,
ਏਰੀਆ ਨਾ ਕੀ ਹੈ?
ਇਹਦੇ ਬਾਰੇ ਕੋਈ ਟ੍ਰੇਨ ਹੀ ਜਾ ਰਹੀ ਹੈ ਜਿਹੜੀ ਪਰਾਂ ਕਲਾਨੌਰ ਸਾਈਡ ਨੂੰ ਨਿਕਲ ਜਾਂਦੀ ਆ, ਗੁਰਦਾਸਪੁਰ ਵੱਲੋਂ ਸਾਈਡ ਤੋਂ ਹੁੰਦੀ ਆ, ਇਧਰੋਂ ਬਾਰਡਰ ਵੱਲੋਂ ਤੇ ਗਾਂਹ ਕਲਾਨੌਰ ਨੂੰ ਨਿਕਲ ਜਾਂਦੀ ਹੈ ਵਿੱਚ ਵਿੱਚ।
ਡਰੇਨ ਹੀ ਹੈ। ਠੀਕ ਹੈ ਜੀ। ਸੋ ਕੋਈ ਟੀਮ ਬੁਲਾਈ ਗਈ ਹੈ, ਕੋਈ ਗੋਤਾਖੋਰ ਜਾਂ ਕੋਈ?
ਟੀਮ ਡੇ ਆ, ਲੋਕ ਇਕੱਠੇ ਹੋਏ ਆ, ਵੇਖਣ ਡੇ ਆ।
ਹੂੰ।
ਟੀਮ ਦਾ ਵੀ ਡੇ ਆ ਵੀ ਗੋਤਾਖੋਰ ਲੱਭਣ ਡੇ ਆ, ਕੋਈ ਪਹਿਲਾਂ ਅਜੇ ਤੱਕ ਤੇ ਕੋਈ ਗੋਤਾਖੋਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪਿੰਡ ਵਾਸੀਆਂ ਨੂੰ ਕਹਿਣ ਡੇ ਆ ਕਿ ਕੋਈ ਲਿਆਓ, ਕੋਈ ਉਹ ਜਰਾ ਕਰਾਹ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈਡ ਬਾਡੀ ਜਾਂ ਫਿਰ ਗਾਂਹ ਨਾ ਨਿਕਲ ਜੇ ਤੇ ਮੌਕੇ ਤੇ ਲੱਭੀ ਜਾਏ ਜੀ।
ਤੇ ਟ੍ਰੇਨ ਤੇ ਕੀ ਲੱਗਦਾ ਤੁਹਾਡਾ ਜਿਹੜਾ?
ਇਹ ਮੇਰਾ ਛ- ਛੋਟਾ ਭਰਾ ਸੀ ਤੇ ਇਹ ਆਹ ਕਹਿੰਦੇ ਨੇ ਇੱਥੇ ਕਿਤੇ ਪੱਠੇ ਲੈਣ ਆਇਆ ਕਿਸੇ ਅਹ, ਬੰਦੇ ਦੇ ਨਾਲ ਤੇ ਉਹ ਦੂਜਾ ਬੰਦਾ ਕਿਤੇ ਡੁੱਬ ਗਿਆ। ਉਹਨੂੰ ਫੜਨ ਲੱਗਾ, ਆਖਿਆ ਵੀ ਸਹੀ ਉਹਨੂੰ ਵੀ ਨਾ ਤੂੰ ਨਾ ਫੜ, ਤੂੰ ਹੀ ਤੇ ਡਿੱਗ ਪੈਣਾ ਈ। ਉਹ ਵੇਂਦਿਆਂ ਵੇਂਦਿਆਂ ਉਹਦੀ ਬਾਂਹ ਫੜਦਾ ਫੜਦਾ ਉਹ ਵੀ ਨਾਲ ਹੀ ਗਿਆ ਤੇ ਵੇ- ਮੁੜ ਕੇ ਲੱਭਾ ਹੀ ਨਹੀਂ ਵਿੱਚੋਂ।
ਕੀ ਨਾਮ ਕੀ ਸੀ ਉਹਨਾਂ ਦਾ?
ਅਹ ਉਹਦਾ ਨਾਂ ਗੁਰਦੀਪ ਸਿੰਘ।
ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਸੀ?
ਹਾਂਜੀ, ਉਹਨੂੰ ਫੜ ਕੇ ਫੜਨ ਲੱਗਾ ਦਿਲ ਵ- ਵੀ ਤੇ ਨਾ ਫੜ, ਪਾਣੀ ਡੂੰਘਾ, ਨਾ ਜਾ। ਇੱਕੋ ਇੱਕ ਹੀ ਚਾਰ ਭਰਾ ਸੀ ਸਾਡੇ, ਕਿ ਖਤਮ ਹੋ ਗਏ, ਇਕੱਲਾ ਇਕੱਲਾ ਹੀ ਇਹਦੇ ਵੱਲ ਹੀ ਵਹਿੰਦੇ ਆ ਆਉਂਦੇ ਜਾਂਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਸਾਡੇ ਭਰਾ ਦੀ ਚਲੋ ਇੱਕ ਇਹਨਾਂ ਦਾ ਕੁਛ ਸੋਚੋ, ਇਹ ਵਿਚਾਰਿਆਂ ਦਾ ਅੱਗੇ ਚਾਰ ਭਰਾ ਮਰ ਗਏ, ਉੱਜੜ ਗਏ ਪੈਸਾ ਲਾ ਲਾ ਕੇ ਉਹਨਾਂ ਤੇ। ਤੇ ਚਲੋ ਥੋੜ੍ਹਾ ਬਹੁਤਾ ਇਹਨਾਂ ਦੀ ਸਹਾਇਤਾ ਕਰੋ।
ਠੀਕ।